ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਥੋੜ੍ਹਾ ਤੁਹਾਨੂੰ ਆਪਣੇ ਬਾਰੇ ਦੱਸਣਾ ਚਾਹੁੰਦਾ, ਆਪਣੀ ਜ਼ਿੰਦਗੀ ਬਾਰੇ। ਬਹੁਤੇ ਲੋਕ ਆਪਣੇ ਬਾਰੇ ਲੋਕਾਂ ਨੂੰ ਨਹੀਂ ਦੱਸਦੇ, ਆਪਣੀਆਂ ਕਰਤੂਤਾਂ ਨਹੀਂ ਦੱਸਦੇ, ਆਪਣੀਆਂ ਚੰਗਿਆਈਆਂ ਹੀ ਦੱਸਦੇ ਆ, ਬੁਰਾਈ ਕੋਈ ਨਹੀਂ ਦੱਸਦਾ। ਅਤੇ ਇਸ ਕਰਕੇ ਮੈਂ ਦੋਸਤੋ ਤੁਹਾਨੂੰ ਆਪਣੇ ਬਾਰੇ ਦੱਸਣਾ ਚਾਹੁੰਦਾ ਕਿ ਮੈਂ ਬਹੁਤ ਬੁਰੇ ਕੰਮ ਕੀਤੇ ਆ, ਚੋਰੀਆਂ, ਠੱਗੀਆਂ, ਯਾਰੀਆਂ, ਬਹੁਤ ਮਾੜੇ ਕੰਮ ਕੀਤੇ ਆ। ਅਤੇ ਕਹਿੰਦੇ ਆ ਕਿ ਜਦੋਂ ਅਸੀਂ ਪਰਮੇਸ਼ਰ ਦੇ ਕੋਲ ਆਪਣੇ ਪਾਪਾਂ ਤੋਂ ਇਕਰਾਰ ਕਰਦੇ ਨਾ, ਪਰਮੇਸ਼ਰ ਦੇ ਕੋਲ ਅਸੀਂ ਆਪਣੇ ਪਾਪ ਜਦੋਂ ਮੰਨ ਲੈਂਦੇ ਹਾਂ, ਤੇ ਪਰਮੇਸ਼ਰ ਆਪਣੇ ਜਿਹੜੇ ਪਾਪ ਆ, ਆਪਣੇ ਸਾਰਿਆਂ ਦੇ ਪਾਪ ਜਿਹੜੇ ਆ ਉਹ ਮਾਫ ਕਰ ਦਿੰਦਾ। ਜਿਹੜਾ ਪਰਮੇਸ਼ਰ ਆ, ਉਹ ਪਾਪ ਮਾਫ ਕਰਨ ਦੀ ਸ਼ਕਤੀ ਰੱਖਦਾ। ਸਰਬ ਸ਼ਕਤੀਮਾਨ ਪਰਮੇਸ਼ਰ ਨੇ ਜਿਹੜਾ, ਉਹ ਪਾਪ ਜਿਹੜੇ ਆ ਮਾਫ ਕਰ ਦਿੰਦਾ। ਅਤੇ ਦੋਸਤੋ, ਮੈਂ ਇਹ ਤੁਹਾਨੂੰ ਦੱਸਣ ਲੱਗਾ ਕਿ ਮੈਂ ਇੱਕ ਸੰਤਾਂ ਨੂੰ ਸੰਤਾਂ ਨੂੰ ਮੰਨਦਾ, ਉਹਨਾਂ ਸੰਤਾਂ ਤੋਂ ਨਾਮਦਾਨ ਲਿਆ, ਨਾਮਦਾਨ ਲਿਆ ਅਤੇ ਹੁਣ ਜਦੋਂ ਵੀ ਟਾਈਮ ਮਿਲਦਾ, ਰਾਤ ਦਿਨੇ ਉਹਨਾਂ ਦਾ ਨਾਮ ਜਪੀਦਾ। ਅਤੇ ਨਾਮ ਜਪਣ ਨਾਲ ਕੀ ਹੋਇਆ ਕਿ ਮਨ ਜਿਹੜਾ ਉਹ ਕਿਸ ਹੱਦ ਤੱਕ ਸਾਫ਼ ਹੋ ਗਿਆ, ਸਾਫ਼ ਹੋ ਗਿਆ। ਪਾਪ ਮੈਂ ਇਹ ਤਾਂ ਨਹੀਂ ਕਹਿ ਸਕਦਾ ਵੀ ਧੋਤੇ ਗਏ ਆ, ਕਿਉਂਕਿ ਆਪਾਂ ਨੂੰ ਨਹੀਂ ਪਤਾ ਲੱਗਦਾ ਉਹਨੇ ਪਾਪ ਧੋਤੇ ਗਏ ਨੇ ਨਹੀਂ ਧੋਤੇ ਗਏ, ਅਤੇ ਪਰਮੇਸ਼ਰ ਨੂੰ ਪਤਾ ਹੁੰਦਾ ਵੀ ਪਾਪ ਧੋਤੇ ਗਏ ਕਿ ਨਹੀਂ ਧੋਤੇ ਗਏ। ਪਰ ਪਰਮੇਸ਼ਰ ਜਿਹੜਾ, ਮੈਂ ਫੇਰ ਕਹਿਣ ਲੱਗਾ ਵੀ ਜਦੋਂ ਅਸੀਂ ਉਹਦੇ ਲੜ ਲੱਗ ਜਾਂਦੇ ਹਾਂ, ਉਹਦਾ ਨਾਮ ਜਪਦੇ ਹਾਂ ਅਤੇ ਉਹਦੇ ਕੋਲ ਪਾਪਾਂ ਦਾ ਇਕਰਾਰ ਕਰ ਲੈਂਦੇ ਵੀ ਪਰਮੇਸ਼ਰ ਸਾਡੇ ਕੋਲ ਪਾਪ ਹੋ ਗਏ ਆ, ਅਤੇ ਪਰਮੇਸ਼ਰ ਜਿਹੜਾ ਉਹ ਪਾਪਾਂ ਤੋਂ ਮੁਕਤ ਕਰ ਦਿੰਦਾ। ਪਰਮੇਸ਼ਰ ਬਹੁਤ ਵੱਡੀ ਚੀਜ਼ ਆ, ਪਾਪਾਂ ਤੋਂ ਮੁਕਤ ਕਰ ਦਿੰਦਾ ਵਾ। ਅਤੇ ਦੋਸਤੋ, ਮੈਂ ਇਹੋ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਮੇਰੇ ਵੀਰ ਵੀਰਾਂ ਨੇ ਪਾਪ ਕੀਤੇ ਜਾਂ ਪਾਪ ਹੋਏ ਆ, ਪਾਪ ਬੰਦਾ ਕਰਦਾ ਨਹੀਂ, ਬੰਦੇ ਤੋਂ ਹੋ ਜਾਂਦੇ ਆ। ਇਹ ਬਿਲਕੁਲ ਅਸਲੀਅਤ ਆ ਵੀ ਬੰਦਾ ਪਾਪ ਨਹੀਂ ਕਰਦਾ, ਉਹ ਤੋਂ ਹੋ ਜਾਂਦੇ ਆ ਕੁਛ। ਅਤੇ ਇਹ ਵੀ ਲੋਕ ਕਹਿੰਦੇ ਆ ਵੀ ਜੋ ਕੁਛ ਕਰਮਾਂ 'ਚ ਲਿਖਿਆ ਹੁੰਦਾ ਉਹ ਉਹ ਹੁੰਦਾ, ਜੋ ਕੁਝ ਕਰਮਾਂ 'ਚ ਪਰਮੇਸ਼ਰ ਲਿਖਿਆ ਹੁੰਦਾ ਨਾ, ਉਹ ਹੁੰਦਾ। ਜਿਸ ਤਰ੍ਹਾਂ ਮੰਨ ਲਓ ਕਿਸੇ ਦੇ ਕਰਮਾਂ ਵਿੱਚ ਲਿਖਿਆ ਕਿ ਉਹਦੇ, ਮੰਨ ਲਓ ਕੋਈ ਜਨਾਨੀ ਆ ਅਤੇ ਉਹਦਾ ਆਦਮੀ ਮਰ ਗਿਆ, ਉਹਨੇ ਦੂਜਾ ਵਿਆਹ ਕਰਾਉਣਾ, ਉਹਦਾ ਜਿਹੜਾ ਸੰਜੋਗ ਸੀ ਕਿਸੇ ਹੋਰ ਨਾਲ ਵੀ ਸੀ, ਦੋ ਸੰਜੋਗ ਸੀ, ਉਹ ਦੋ ਸੰਜੋਗ ਜਿਹੜੇ ਉਹ ਬਣ ਕੇ ਰਹਿਣੇ। ਇਹ ਕਰਕੇ ਅਕਸਰ ਲੋਕ ਇਹ ਮੰਨਦੇ ਆ ਜਿਹੜੇ ਪਾਪ ਆ ਬੰਦਾ ਕਰਦਾ ਨਹੀਂ, ਉਹਦੇ ਕਰਮਾਂ ਦੇ ਵਿੱਚ ਜੋ ਲਿਖਿਆ ਹੁੰਦਾ ਉਹ ਹੁੰਦਾ। ਕਈ ਬੰਦੇ ਪੁੰਨ ਹੀ ਕਰੀ ਜਾਂਦੇ, ਉਹਨਾਂ ਦੇ ਕਰਮਾਂ 'ਚ ਪੁੰਨ ਲਿਖਿਆ ਹੁੰਦਾ ਕਰਨਾ। ਕਈ ਲੋਕ ਪਾਪ ਹੀ ਕਰੀ ਜਾਂਦੇ ਕਿਉਂਕਿ ਉਹਨਾਂ ਦੇ ਕਰਮਾਂ ਦੇ ਵਿੱਚ ਪਾਪ ਕਰਨੇ ਲਿਖੇ ਹੁੰਦੇ ਆ।
ਪਰ ਜਿਹੜੇ ਸਾਧੂ ਸੰਤ ਹੁੰਦੇ ਆ ਨਾ, ਜਦੋਂ ਅਸੀਂ ਸਾਧੂ ਸੰਤਾਂ ਦੇ ਨਾਲ ਜੁੜ ਜਾਂਦੇ ਆ ਤੇ ਉਹ ਸਾਡੇ ਜਿਹੜੇ ਪਾਪ ਆ ਉਹ ਧੋ ਦਿੰਦੇ ਆ, ਪਾਪ ਧੁਪ ਜਾਂਦੇ ਆ। ਕਹਿੰਦੇ ਕਿ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਆਉਣ ਨਾਲ ਨਾ ਬੰਦੇ ਦੇ ਸਾਰੇ ਪਾਪ ਧੁਪ ਜਾਂਦੇ ਆ। ਸੱਚੇ ਮਨ ਨਾਲ ਤੁਸੀਂ ਕਿਤੇ ਵੀ ਜਾਓ। ਆ ਮੈਂ ਵੇਖਿਆ ਬਾਬਾ ਦੀਪ ਸਿੰਘ, ਤਰਨਤਾਰਨ ਰੋਡ ਤੋਂ ਗੋਇੰਦਵਾਲ ਆਪਣੇ ਅੰਮ੍ਰਿਤਸਰ ਰੋਡ ਤੇ ਬਾਬਾ ਦੀਪ ਸਿੰਘ ਦਾ ਟਾਹਲਾ ਸਾਹਿਬ ਗੁਰਦੁਆਰਾ, ਉੱਥੇ ਲੋਕ ਇੰਨੀ ਨਿਹਚਾ ਨਾਲ ਜਾਂਦੇ, ਐਤਵਾਰ ਨੂੰ ਚੁਪਹਿਰੇ ਕੱਟਦੇ ਆ। ਤੇ ਉੱਥੇ ਲੋਕ ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ ਤੇ ਯਕੀਨ ਨਹੀਂ ਆਉਂਦਾ ਜਿਹੋ ਜਿਹੇ ਕੰਮ ਦੱਸਦੇ ਵੀ ਸਾਡੇ ਪਰਮੇਸ਼ਰ ਨੇ ਬਾਬਾ ਦੀਪ ਸਿੰਘ ਜੀ ਨੇ ਕੀਤੇ ਆ। ਹੋਰ ਵੀ ਥਾਂ ਤੇ ਬਹੁਤ ਧਾਰਮਿਕ ਸਥਾਨ ਹੈ ਜਿੱਥੇ ਆਪਾਂ ਜਾਂਦੇ ਹਾਂ, ਸੁਣਦੇ ਹਾਂ ਲੋਕਾਂ ਦੀਆਂ ਗੱਲਾਂ ਤੇ ਯਕੀਨ ਨਹੀਂ ਆਉਂਦਾ। ਪਰ ਉਹ ਜਿਹੜੇ ਲੋਕ ਗਏ ਹੁੰਦੇ ਆ, ਜਿਨ੍ਹਾਂ ਦੇ ਪਾਪ ਮਾਫ ਹੋਏ ਹੋਏ ਹੁੰਦੇ ਆ, ਜਿਨ੍ਹਾਂ ਨੂੰ ਉੱਥੋਂ ਬਰਕਤਾਂ ਮਿਲੀਆਂ ਹੁੰਦੀਆਂ, ਉਹ ਤੇ ਉਹਨਾਂ ਨੂੰ ਪਤਾ ਹੁੰਦਾ। ਤੇ ਇਸ ਕਰਕੇ ਦੋਸਤੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਵੀ ਬੰਦਾ ਜਿਹੜਾ ਉਹ ਪਾਪ ਨਹੀਂ ਕਰਦਾ ਤੋਂ ਹੋ ਜਾਂਦੇ ਆ, ਨਾ ਚਾਹੁੰਦਿਆਂ ਵੀ ਹੋ ਜਾਂਦੇ ਆ। ਤੇ ਮੈਂ ਤੁਹਾਨੂੰ ਆਪਣੇ ਬਾਰੇ ਹੀ ਦੱਸਣਾ ਚਾਹੁੰਦਾ ਹਾਂ। ਤੇ ਮੈਂ ਹੁਣ ਚਾਹੁੰਦਾ ਵਾਂ ਪੂਰੀ ਸਾਧ ਸੰਗਤ ਨੂੰ, ਆਪਣੇ ਦੋਸਤਾਂ ਨੂੰ ਵੀ ਜਿਹੜੇ ਪਰਮੇਸ਼ਰ ਦੇ ਨਾਲ ਨਹੀਂ ਜੁੜੇ, ਗੁਰਦੁਆਰਾ ਸਾਹਿਬ ਨਹੀਂ ਜਾਂਦੇ, ਉਹ ਗੁਰਦੁਆਰਾ ਸਾਹਿਬ ਜਾਇਆ ਕਰਨ। ਜਿਨ੍ਹਾਂ ਨੇ ਨਾਮ ਨਹੀਂ ਲਿਆ ਉਹ ਨਾਮ ਲੈਣ ਕਿਸੇ ਸੰਤ ਤੋਂ। ਜਿਨ੍ਹਾਂ ਨੇ ਕਿਸੇ ਸੰਤ ਦੇ ਕੋਲੋਂ ਨਾਮ ਨਹੀਂ ਲੈਣਾ ਤੇ ਉਹ ਗੁਰਦੁਆਰੇ ਜਾ ਕੇ ਤੇ ਵਾਹਿਗੁਰੂ ਦਾ ਜਾਪ ਕਰਿਆ ਕਰਨ, ਰਾਤ ਦਿਨ ਸਤਿਨਾਮ ਸ੍ਰੀ ਵਾਹਿਗੁਰੂ ਦਾ ਜਾਪ ਕਰਨ। ਵਾਹਿਗੁਰੂ ਹੀ ਨਾਮ ਹੈ, ਵਾਹਿਗੁਰੂ ਹੀ ਪਰਮੇਸ਼ਰ ਆ। ਜਿਸ ਤਰ੍ਹਾਂ ਕਹਿੰਦੇ ਕਿ ਚੌਂ ਧਰਮਾਂ ਦਾ ਇੱਕ ਹੀ ਰੱਬ ਆ ਨਾ, ਚੌਵਾਂ ਧਰਮ ਦਾ, ਸਿੱਖ, ਈਸਾਈ, ਜਿੱਦਾਂ ਹਿੰਦੂਆਂ ਦਾ, ਮੁਸਲਮਾਨਾਂ ਦਾ, ਸਾਰਿਆਂ ਦਾ ਜਿਹੜਾ ਉਹ ਧਰਮ ਪਰਮੇਸ਼ਰ ਇੱਕ ਹੀ ਆ, ਪਰਮੇਸ਼ਰ ਜਿਹੜਾ ਇੱਕ ਹੀ ਆ। ਇਸ ਕਰਕੇ ਇਸੇ ਕਰਕੇ ਦੇ ਇੱਕ ਕਾਨੂੰਨ ਵੀ ਆ ਕਿ ਕੋਈ ਵੀ ਬੰਦਾ ਕਿਸੇ ਵੀ ਧਰਮ ਨੂੰ ਮੰਨ ਸਕਦਾ, ਕਿਉਂਕਿ ਪਰਮੇਸ਼ਰ ਹੀ ਇੱਕ ਆ, ਰੱਬ ਹੀ ਇੱਕ ਆ। ਹਰ ਵੇਖੋ ਹਿੰਦੂਆਂ ਦੇ ਓਮ ਓਮ ਲਿਖਿਆ, ਓਮ ਦਾ ਮਤਲਬ ਵੀ ਇੱਕ, ਮਤਲਬ ਪਰਮੇਸ਼ਰ ਇੱਕ ਆ। ਇਸੇ ਤਰ੍ਹਾਂ ਸਿੱਖਾਂ ਦੇ ਵਿੱਚ ਲਿਖਿਆ ਇੱਕ ਓੰਕਾਰ, ਉੱਥੇ ਵੀ ਇਹਦਾ ਮਤਲਬ ਆ ਕਿ ਜਿਹੜਾ ਪਰਮੇਸ਼ਰ ਆ ਉਹ ਇੱਕ ਆ। ਇਸ ਕਰਕੇ ਮੈਂ ਸਾਰੀ ਸਾਧ ਸੰਗਤ ਨੂੰ ਬੇਨਤੀ ਕਰਦਾ ਕਿ ਗੁਰੂ ਵਾਲੇ ਬਣੋ। ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਬਹੁਤੇ ਹੁਣ ਲੋਕ ਇਹ ਕਹਿੰਦੇ ਹੁੰਦੇ ਮੈਨੂੰ ਵੇਖ ਕੇ ਕਿ ਇਹਦੇ ਬੰਦੇ ਦੀ ਦਾੜ੍ਹੀ ਕੱਟੀ ਆ ਤੇ ਰੱਬ ਦੀਆਂ ਗੱਲਾਂ ਕਰਦਾ। ਦੋਸਤੋ, ਜਿਹੜਾ ਪਰਮੇਸ਼ਰ ਆ ਉਹ ਤੁਹਾਡਾ ਮਨ ਵੇਂਹਦਾ। ਦਾੜ੍ਹੀ ਰੱਖਣੀ ਬਹੁਤ ਵਧੀਆ ਗੱਲ ਆ, ਅੰਮ੍ਰਿਤ ਛਕਣਾ ਬਹੁਤ ਵਧੀਆ ਗੱਲ ਆ, ਪਰ ਇਹ ਵੀ ਕਰਮਾਂ ਦੇ ਵਿੱਚ ਹੁੰਦਾ। ਇਹ ਫਿਰ ਕਰਮਾਂ 'ਤੇ ਗੱਲ ਆ ਗਈ ਆ, ਇਹ ਪਰਮੇਸ਼ਰ 'ਤੇ ਫਿਰ ਗੱਲ ਆ ਗਈ ਹੈ। ਜਿਹਨੂੰ ਪਰਮੇਸ਼ਰ ਚਾਹੁੰਦਾ ਉਹ ਅੰਮ੍ਰਿਤ ਛਕਦਾ, ਜਿਹਨੂੰ ਪਰਮੇਸ਼ਰ ਨਹੀਂ ਚਾਹੁੰਦਾ ਉਹ ਨਹੀਂ ਅੰਮ੍ਰਿਤ ਛਕਦਾ। ਤੇ ਬਗੈਰ ਅੰਮ੍ਰਿਤ ਤੋਂ ਵੀ ਪਰਮੇਸ਼ਰ ਨੂੰ ਪਾਇਆ ਜਾ ਸਕਦਾ। ਗੁਰੂ ਨਾਨਕ ਤੋਂ ਲੈ ਕੇ ਤੇ ਮੈਂ ਜੇ ਕਹਿ ਲਾਂ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਹੀ ਅੰਮ੍ਰਿਤ ਛਕਿਆ ਸੀ, ਛਕਾਇਆ ਸੀ ਸੰਗਤਾਂ ਨੂੰ। ਬਾਕੀ ਜਿਹੜੇ ਆਪਣੇ ਗੁਰੂ ਹੋਏ ਆ, ਗੁਰੂ ਨੌ ਗੁਰੂ ਹੋਏ ਆ, ਅੰਮ੍ਰਿਤ ਨਹੀਂ ਸੀ ਛਕਿਆ ਉਹਨਾਂ ਨੇ। ਅੰਮ੍ਰਿਤ ਗੁਰੂ ਗੋਬਿੰਦ ਸਿੰਘ ਨੇ ਤਿਆਰ ਕੀਤਾ ਸੀ ਤੇ ਉਹ ਖੁਦ ਅਕਾਲ ਪੁਰਖ ਸੀ। ਇਸ ਕਰਕੇ ਜਿਹੜਾ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਪਰਮੇਸ਼ਰ ਨੂੰ ਮੰਨਣ ਵਾਸਤੇ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਨਹੀਂ। ਜਿਹੜੀ ਵੀ ਹਾਲਤ ਤੁਸੀਂ ਵਿੱਚ ਹੈਗੇ ਜੇ, ਹਿੰਦੂ, ਸਿੱਖ, ਮੁਸਲਮ, ਜਿੱਦਾਂ ਵੀ ਜੇ, ਉੱਦਾਂ ਹੀ ਤੁਸੀਂ ਪਰਮੇਸ਼ਰ ਨੂੰ ਮੰਨ ਸਕਦੇ, ਜਿਹੜੀ ਵੀ ਹਾਲਤ ਵਿੱਚ ਹੈਗੇ ਜੇ, ਮੋਨੇ ਜੇ, ਸਿੱਖ ਜੇ, ਮਤਲਬ ਮੇਰਾ ਕਹਿਣ ਦਾ ਮਤਲਬ ਵੀ ਤੁਸੀਂ ਪਜਾਮਾ ਕਮੀਜ਼ ਪਾਉਂਦੇ ਜੇ, ਪੱਗ ਬੰਨ੍ਹਦੇ ਜੇ, ਚੋਲਾ ਅਪਸਾਂ ਪਾਉਂਦੇ ਜੇ, ਆਪਣੇ ਅੰਮ੍ਰਿਤਧਾਰੀ ਜੇ, ਜਿਸ ਵੀ ਹਾਲਤ ਦੇ ਵਿੱਚ ਤੁਸੀਂ ਉਸੇ ਹਾਲਤ ਦੇ ਵਿੱਚ ਪਰਮੇਸ਼ਰ ਨੂੰ ਪਾ ਸਕਦੇ ਜੇ। ਇਹ ਮੇਰਾ ਤਜਰਬਾ ਤੇ ਪੂਰਾ ਯਕੀਨ ਆ ਰੱਬ ਤੇ। ਤੇ ਪਰਮੇਸ਼ਰ ਵਾਲੇ ਬਣੋ, ਰੱਬ ਨੂੰ ਮੰਨੋ, ਗੁਰਦੁਆਰੇ ਜਾਓ, ਵਾਹਿਗੁਰੂ ਦਾ ਜਾਪ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।